ਸਤਿ ਸ੍ਰੀ ਅਕਾਲ, ਤੁਹਾਡਾ ਸਾਰਿਆਂ ਦਾ desi kitchen ਤੇ ਤਹਿ ਦਿਲੋਂ ਸਵਾਗਤ। ਅੱਜ ਆਪਾਂ ਮੋਠਾਂ ਦੀ ਦਾਲ ਤਿਆਰ ਕਰਦੇ ਆਂ। ਮੈਂ ਢਾਈ ਸੌ ਗ੍ਰਾਮ ਮੋਠਾਂ ਦੀ ਦਾਲ ਲਈ ਸੀ, ਜਿਸ ਨੂੰ ਮੈਂ ਰਾਤ ਨੂੰ ਭਿਉਂ ਕੇ ਰੱਖਤਾ। ਹੁਣ ਮੈਂ ਇਸ ਦਾ ਪਾਣੀ ਜਿਹੜਾ ਰਾਤ ਵਾਲਾ ਸੀਗਾ ਉਹ ਇਸ ਵਿੱਚੋਂ ਕੱਢਤਾ ਤੇ ਆਪਾਂ ਕੈਟਲ ਦੇ ਵਿੱਚ ਪਾਣੀ ਬੋਇਲ ਕਰ ਲਿਆ। ਇੱਧਰ ਮੈਂ ਕੁੱਕਰ ਗੈਸ ਤੇ ਰੱਖ ਲਿਆ ਤੇ ਮੈਂ ਜਿਹੜਾ ਕੈਟਲ 'ਚ ਪਾਣੀ ਬੋਇਲ ਕੀਤਾ ਮੈਂ ਉਹ ਪਾਉਂਗੀ ਹੁਣ, ਕਿਉਂਕਿ ਨਹੀਂ ਕੋਕੜੂ ਰਹਿ ਜਾਂਦੇ। ਢਾਈ ਸੌ ਗ੍ਰਾਮ ਦਾਲ ਆ, ਆਪਾਂ ਦਾਲ ਪਤੀਲੇ ਦੇ ਵਿੱਚ ਪਾ ਲਈਏ ਤੇ ਹੁਣ ਆਪਾਂ ਜਿਹੜਾ ਪਾਣੀ ਬੋਇਲ ਕੀਤਾ ਉਹ ਇਸ ਹਿਸਾਬ ਨਾਲ ਪਾਉਣਾ ਵੀ ਢਾਈ ਸੌ ਗ੍ਰਾਮ ਦਾਲ ਦੇ ਹਿਸਾਬ ਨਾਲ। ਆਪਾਂ ਇਸ ਨੂੰ ਪਹਿਲਾਂ ਕੁੱਕਰ ਦੇ ਵਿੱਚ ਚੰਗੀ ਤਰ੍ਹਾਂ ਰਿੰਨਣ ਦੇਵਾਂਗੇ ਤੇ ਫਿਰ ਅੱਗੇ ਆਪਾਂ ਤੜਕਾ ਸੈਪਰੇਟ ਬਣਾਉਂਦੇ ਆ, ਫਿਰ ਵੇਖਦੇ ਆ। ਲਓ ਜੀ, ਆਪਾਂ ਦੂਜੇ ਪਾਸੇ ਕੜਾਹੀ ਰੱਖ ਲਈ ਆ। ਇਸ ਵਿੱਚ ਆਪਾਂ ਵੈਜੀਟੇਬਲ ਆਇਲ ਪਾਇਆ। ਤੁਸੀਂ ਇਸ ਵਿੱਚ ਸਰ੍ਹੋਂ ਦਾ ਤੇਲ 'ਚ ਵੀ ਬਣਾ ਸਕਦੇ ਆ, ਰਿਫਾਈਨਡ ਵਿੱਚ ਵੀ ਬਣਾ ਸਕਦੇ ਆ ਤੇ ਦੇਸੀ ਘਿਓ ਵਿੱਚ ਵੀ। ਜੋ ਵੀ ਤੁਸੀਂ ਘਰ ਵਿੱਚ ਰੈਗੂਲਰਲੀ ਵਰਤਦੇ ਆ ਉਸ ਵਿੱਚ ਤੁਸੀਂ ਤੜਕਾ ਤਿਆਰ ਕਰ ਸਕਦੇ ਆ। ਉਧਰ ਆਪਾਂ ਦਾਲ ਰਿੱਝਣੀ ਰੱਖੀ ਵੀ ਆ, ਉਸ ਨੂੰ ਇੱਕ ਬੋਇਲ ਆ ਜਾਵੇ, ਫਿਰ ਉਸ ਤੋਂ ਬਾਅਦ ਆਪਾਂ ਉਸ ਦਾ ਢੱਕਣ ਦੇ ਦਾਂਗੇ। ਫਿਰ ਉਸ ਦੀਆਂ ਚਾਰ ਤੋਂ ਪੰਜ ਵਿਸਲਾਂ ਵੱਜਣ ਤੇ ਉਸ ਨੂੰ ਬੰਦ ਕਰ ਲਾਂਗੇ। ਇਸ ਪਾਸੇ ਆਪਾਂ ਤੜਕਾ ਤਿਆਰ ਕਰਦੇ ਆ ਉਨੀ ਦੇਰ। ਆਪਾਂ ਹੁਣ ਵੈਜੀਟੇਬਲ ਆਇਲ ਲਿਆ, ਇਹ ਗਰਮ ਹੋ ਗਿਆ। ਹੁਣ ਆਪਾਂ ਇਸ ਵਿੱਚ ਜੀਰਾ ਪਾ ਲੈਣਾ ਮਾ ਤੇ ਇਹ ਆਪਾਂ ਦੋ ਲਾਲ ਮਿਰਚਾਂ ਨੇ ਜਿਹੜੀਆਂ ਤੇ ਇੱਕ ਦਾਲ ਚੀਨੀ ਦਾ ਟੁਕੜਾ ਛੋਟਾ ਜਿਹਾ ਤੇ ਇੱਕ ਆਪਾਂ ਵੱਡੀ ਇਲਾਇਚੀ ਲਈ ਆ। ਇਹ ਤੁਸੀਂ ਜ਼ਰੂਰ ਦਾਲ ਦੇ ਵਿੱਚ ਯੂਜ਼ ਕਰਿਆ ਕਰੋ, ਇਹ ਵਧੀਆ ਹੈ, ਚੰਗਾ ਹੈ ਤੇ ਨਾਲੇ ਦਾਲ ਦਾ ਜਿਹੜਾ ਟੇਸਟ ਆ ਉਹ ਵੀ ਬਹੁਤ ਵਧੀਆ ਆਉਂਦਾ। ਜਦੋਂ ਇਹ ਥੋੜ੍ਹਾ ਜਿਹਾ ਭੁੱਜ ਗਿਆ ਫਿਰ ਆਪਾਂ ਇਸ ਵਿੱਚ ਅਦਰਕ ਤੇ ਲਸਣ ਦੀ ਪੇਸਟ ਬਣਾਈ ਆ, ਫਿਰ ਆਪਾਂ ਉਸ ਨੂੰ ਕੁੱਕ ਕਰਾਂਗੇ। ਇਸ ਨੂੰ ਥੋੜ੍ਹਾ ਜਿਹਾ ਲਾਈਟ ਬਰਾਊਨ ਹੋ ਲੈਣ ਦਿਓ ਤੇ ਫਿਰ ਤੁਸੀਂ ਇਸ ਵਿੱਚ ਅਦਰਕ ਤੇ ਲਸਣ ਦੀ ਮੈਂ ਪੇਸਟ ਬਣਾ ਲਈ ਸੀਗੀ ਤੇ ਇਸ ਨੂੰ ਆਪਾਂ ਪਾ ਲੈਣਾ। ਇਸ ਨੂੰ ਥੋੜ੍ਹਾ ਜਿਹਾ ਕੁੱਕ ਕਰ ਲੈਣਾ ਵਾ। ਜਦੋਂ ਲਾਈਟ ਬਰਾਊਨ ਜਿਹਾ ਹੋ ਗਿਆ ਫਿਰ ਤੁਸੀਂ ਇਸ ਵਿੱਚ ਓਨੀਅਨ ਵਗੈਰਾ ਜਿਹੜੇ ਕੱਟੇ ਹੋਏ ਆ ਤੇ ਗ੍ਰੀਨ ਚਿੱਲੀ ਉਸ ਨੂੰ ਪਾ ਦਿਓ। ਇਹ ਦਾਲ ਬਣ ਕੇ ਬਹੁਤ ਸੋਹਣੀ ਤਿਆਰ ਹੁੰਦੀ ਆ ਤੇ ਨਾਲੇ ਇਹ ਪੰਜ ਛੇ ਵਿਸਲਾਂ ਦੇ ਵਿੱਚ ਹੀ ਦਾਲ ਤਿਆਰ ਹੋ ਜਾਂਦੀ ਹੈ। ਦੂਜੇ ਪਾਸੇ ਤੁਸੀਂ ਤੜਕਾ ਤਿਆਰ ਕਰ ਲਓ, ਤੁਹਾਡੇ ਰੋਟੀ ਬਣਦਿਆਂ ਬਣਦਿਆਂ ਇਹ ਦਾਲ ਤਿਆਰ ਹੋ ਜਾਂਦੀ ਹੈ। ਉੱਦਾਂ ਇਸ ਨੂੰ ਭਿਉਂ ਤੇ ਜ਼ਰੂਰ ਰੱਖੋ, ਜੇ ਤੁਸੀਂ ਭਿਉਂ ਤੇ ਨਹੀਂ ਰੱਖੀ ਫਿਰ ਇਹ ਟਾਈਮ ਲੈਂਦੀ ਆ ਬਣਨ ਨੂੰ। ਆਹ ਵੇਖੋ, ਇਹ ਥੋੜ੍ਹਾ ਜਿਹਾ ਲਾਈਟ ਬਰਾਊਨ ਹੋ ਗਿਆ। ਹੁਣ ਇਸ ਵਿੱਚ ਆਪਾਂ ਗੰਢੇ ਕੱਟ ਕੇ ਰੱਖੇ ਸੀਗੇ ਤੇ ਇਹਦੇ ਵਿੱਚ ਚਾਰ ਗ੍ਰੀਨ ਚਿੱਲੀ ਮੈਂ ਪਾਉਣ ਲੱਗੀ ਹਾਂ।
ਇਸ ਨੂੰ ਚੰਗੀ ਤਰ੍ਹਾਂ ਭੁੰਨ ਲਓ ਤੁਸੀਂ। ਜਦੋਂ ਇਹ ਥੋੜ੍ਹੇ ਜਿਹੇ ਭੁੱਜ ਗਏ, ਉਦੋਂ ਤੁਸੀਂ ਇਸ ਵਿੱਚ ਟਮਾਟਰ ਦੀ ਪੇਸਟ ਬਣਾ ਕੇ ਮੈਂ ਰੱਖੀ ਆ, ਉਸ ਨੂੰ ਪਾ ਲਓ। ਤੜਕਾ ਚੰਗੀ ਤਰ੍ਹਾਂ ਸੋਹਣਾ ਤਿਆਰ ਕਰੋਗੇ ਤਾਂ ਦਾਲ ਦਾ ਟੇਸਟ ਵੀ ਬਹੁਤ ਵਧੀਆ ਆਉਂਦਾ। ਜੇ ਆਪਣਾ ਤੜਕਾ ਹੀ ਕੱਚਾ ਰਹਿ ਗਿਆ ਤਾਂ ਫਿਰ ਦਾਲ ਵੀ ਉਸ ਤਰ੍ਹਾਂ ਦੀ ਹੀ ਬਣਨੀ। ਖਾਣ ਨੂੰ ਚੀਜ਼ ਹਮੇਸ਼ਾ ਰੀਝ ਨਾਲ ਬਣਾਓ। ਸਾਰਾ ਦਿਨ ਆਪਾਂ ਹਾਰਡ ਵਰਕ ਕਰਦੇ ਹਾਂ, ਆਪਾਂ ਰੋਟੀ ਪਿੱਛੇ। ਰੋਟੀ ਚੰਗੀ ਤਰ੍ਹਾਂ ਬਣਾ ਕੇ ਰੀਝ ਨਾਲ ਖਾਓ। ਆ ਦੇਖੋ, ਇਹ ਥੋੜ੍ਹਾ ਜਿਹਾ ਲਾਈਟ ਬਰਾਊਨ ਹੋ ਗਏ। ਹੁਣ ਆਪਾਂ ਟਮਾਟਰਾਂ ਦੀ ਪੇਸਟ ਬਣਾ ਕੇ ਰੱਖੀ ਸੀ, ਇਸ ਨੂੰ ਪਾ। ਹੁਣ ਇਹਦੇ ਵਿੱਚ ਆਪਾਂ ਦੋ ਚਮਚ ਲੂਣ ਦੇ ਲਏ ਆ, ਇਹ ਪਾ ਲਓ। ਹਲਦੀ ਆਪਣੇ ਕੋਲੇ ਡੇਢ ਚਮਚ ਤੇ ਆਪਣੇ ਕੋਲੇ ਕਰੀ ਪਾਊਡਰ ਆ। ਇਸ ਨਾਲ ਦਾਲ ਦਾ ਰੰਗ ਆ ਜਿਹੜਾ ਉਹ ਚੰਗਾ ਸੋਹਣਾ ਲੱਗਦਾ ਹੈ ਜੀ। ਆਪਣੇ ਕੋਲੇ ਦਾਲ ਵਾਲਾ ਮਸਾਲਾ, ਧਨੀਆ ਵਗੈਰਾ ਸਾਰਾ ਕੁਛ ਇਹ ਪੀਸ ਕੇ ਰੱਖਿਆ ਵਾ। ਨਹੀਂ ਧਨੀਆ ਜਿਹੜਾ ਉਹ ਮੂੰਹ ਦੇ ਚ ਆਉਂਦਾ, ਬੱਚੇ ਫਿਰ ਖਾਂਦੇ ਨਹੀਂ ਗੇ। ਤੇ ਹੁਣ ਇਸ ਨੂੰ ਚੰਗੀ ਤਰ੍ਹਾਂ ਆਪਾਂ ਭੁੰਨਣਾ ਜਿੰਨਾ ਚਿਰ ਆਪਣੇ ਜਿਹੜਾ ਤੜਕਾ ਉਹ ਘਿਓ ਨਹੀਂ ਛੱਡ ਜਾਂਦਾ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ, ਇਸ ਨੂੰ ਪੰਜ ਤੋਂ ਸੱਤ ਮਿੰਟ ਲੱਗ ਜਾਣੇ ਆ ਚੰਗੀ ਤਰ੍ਹਾਂ ਭੁੱਜਦੇ ਨੂੰ, ਪਰ ਤੁਸੀਂ ਥੋੜ੍ਹਾ ਜਿਹਾ ਸਹਿਜ ਨਾਲ ਭੁੰਨਿਓ। ਉਹ ਜੀ ਦੇਖੋ, ਹੁਣ ਆਪਣੀ ਦਾਲ ਆ ਜਿਹੜੀ ਉਹ ਬੋਇਲ ਹੋਣ ਲੱਗ ਗਈ ਆ। ਆਪਾਂ ਇਹਦਾ ਢੱਕਣ ਬੰਦ ਕਰ ਦਿੰਦੇ ਆ ਕੁੱਕਰ ਦਾ ਤੇ ਇਸ ਨੂੰ ਚਾਰ ਤੋਂ ਪੰਜ ਵਿਸਲਾਂ ਵੱਜਣ ਦੇਵਾਂਗੇ। ਦੂਜੇ ਪਾਸੇ ਜਿਹੜਾ ਆਪਣਾ ਤੜਕਾ ਉਹ ਅੱਧ ਕੁੱਕ ਹੋ ਗਿਆ ਏ, ਅੱਧਾ ਕੁ। ਤੇ ਹੁਣ ਆਪਾਂ ਇਸ ਦੇ ਉੱਤੇ ਵੀ ਢੱਕਣ ਦੇ ਕੇ ਇਹਨੂੰ ਸਿਮ ਗੈਸ ਤੇ ਪਕਾਵਾਂਗੇ ਆਪਾਂ, ਠੀਕ ਹੈ ਨਾ? ਸਿਮ ਕਰ ਲਾਂਗੇ ਗੈਸ, ਨਾਲੇ ਤਾਂ ਥੱਲੇ ਨਹੀਂ ਲੱਗਦਾ, ਨਾਲੇ ਸਹਿਜ ਨਾਲ ਹੌਲੀ ਹੌਲੀ ਭੁੱਜਦਾ ਏ ਫਿਰ ਆਪਣਾ ਤੜਕਾ। ਤੇ ਅੱਗੇ ਤੁਹਾਨੂੰ ਆਪਾਂ ਦਿਖਾਉਂਦੇ ਆ ਜਦੋਂ ਤੜਕਾ ਬਿਲਕੁਲ ਤਿਆਰ ਹੋਊਗਾ। ਲਓ ਜੀ, ਵੇਖ ਗਏ ਆਪਾਂ ਹੁਣ ਆਪਣੇ ਤੜਕੇ ਨੂੰ ਦਸ ਤੋਂ ਬਾਰਾਂ ਮਿੰਟ ਹੋ ਗਏ ਬਣਦੇ ਨੂੰ ਤੇ ਆਪਾਂ ਦੇਖ ਗਏ ਆਪਣਾ ਤੜਕਾ ਤਿਆਰ ਹੋ ਗਿਆ। ਤੇ ਆਹ ਦੇਖੋ ਹੁਣ ਤੁਸੀਂ, ਤੜਕਾ ਬਹੁਤ ਸੋਹਣਾ ਤਿਆਰ ਹੋਇਆ ਵਾ, ਘਿਓ ਇਹਦਾ ਹੁਣ ਸੈਪਰੇਟ ਹੋ ਗਿਆ ਏ। ਇਹਦੇ ਵਿੱਚ ਥੋੜ੍ਹੀ ਜਿਹੀ ਮੇਥੀ ਪਾ ਲਓ ਹੁਣ ਤੁਸੀਂ, ਹੈ ਨਾ। ਆ ਮੇਥੀ ਪਾ ਕੇ ਆਪਾਂ ਹੁਣ ਇਹਨੂੰ ਚੰਗੀ ਤਰ੍ਹਾਂ ਹਿਲਾ ਦੇਣਾ ਵਾ। ਦੂਜੇ ਪਾਸੇ ਜਿਹੜੀ ਆਪਣੀ ਦਾਲ ਰਿੱਝਣੀ ਰੱਖੀ ਸੀ, ਆਪਾਂ ਕੁੱਕਰ ਖੋਲ੍ਹ ਕੇ ਦੇਖਦੇ ਹਾਂ, ਉਹ ਵੀ ਰਿੱਝ ਗਈ ਹੋਊਗੀ। ਉਹਨੂੰ ਪੰਜ ਤੋਂ ਛੇ ਵਿਸਲਾਂ ਮੈਂ ਮਰਵਾਈਆਂ ਨੇ ਤੇ ਆਪਾਂ ਤੁਹਾਨੂੰ ਕੁੱਕਰ ਖੋਲ੍ਹ ਕੇ ਦਿਖਾਉਂਦੇ ਹਾਂ।
ਆਹ ਦੇਖੋ, ਹੁਣ ਆਪਣੀ ਦਾਲ ਚੰਗੀ ਤਰ੍ਹਾਂ ਰਿੱਝ ਗਈ ਆ, ਬਿਲਕੁਲ ਘੁਲੀ ਪਈ ਆ। ਹੁਣ ਆਪਾਂ ਇਹਨਾਂ ਨੂੰ ਇਹਦੇ ਵਿੱਚ ਮਿਕਸ ਕਰ ਦੇਣਾ ਵਾ। ਕੁੱਕਰ ਨੂੰ ਚੱਕ ਕੇ ਕੜਾਹੀ ਦੇ ਵਿੱਚ ਤੁਸੀਂ ਦਾਲ ਨੂੰ ਪਾ ਦਿਓ। ਜਿਹੜੀ ਥੋੜ੍ਹੀ ਬਹੁਤੀ ਲੱਗੀ ਰਹਿ ਜਾਂਦੀ ਆ, ਇਹਦੇ ਵਿੱਚ ਆਪਾਂ ਪਾਣੀ ਦੀ ਤਾਂ ਲੋੜ ਹੈਗੀ ਹੋਈ ਆ, ਸੰਘਣੀ ਆ, ਥੋੜ੍ਹਾ ਜਿਹਾ ਗਰਮ ਪਾਣੀ ਪਾਉਣਾ ਹੈ ਤੇ ਚੰਗੀ ਤਰ੍ਹਾਂ ਕੁੱਕਰ ਦੇ ਵਿੱਚ ਹਿਲਾ ਕੇ ਪਾਣੀ ਪਾ ਦੇਣਾ ਵਾ। ਹੁਣ ਚੰਗੀ ਤਰ੍ਹਾਂ ਇਹਨੂੰ ਹਿਲਾ ਦੇਣਾ ਆਪਾਂ। ਜੇ ਪਾਣੀ ਦੀ ਆਪਾਂ ਨੂੰ ਲੋੜ ਹੋਈ ਤਾਂ ਬੋਇਲ ਪਾਣੀ ਹੀ ਪਾਉਣਾ ਜਿਹੜਾ ਆਪਣਾ ਕੈਟਲ 'ਚ ਗਰਮ ਕੀਤਾ ਵਾ। ਇਹਨੂੰ ਚੰਗੀ ਤਰ੍ਹਾਂ ਮਸਾਲਾ ਮਿਕਸ ਹੋ ਜਾਊਗਾ ਨਾਲੇ ਤਾਂ ਨਾਲੇ ਹੁਣ ਇਹਨੂੰ ਪੰਜ ਤੋਂ ਸੱਤ ਮਿੰਟ ਇਹਨੂੰ ਨਾ ਤੁਸੀਂ ਸਿਮ ਤੇ ਹੀ ਰੱਖ ਕੇ ਥੋੜ੍ਹਾ ਜਿਹਾ ਰਿੰਨ੍ਹ ਲੈਣਾ ਵਾ। ਫਿਰ ਇਹ ਚੰਗੀ ਤਰ੍ਹਾਂ ਘੁਲ ਜੂਗੀ ਤੇ ਮਸਾਲਾ ਇਹਦੇ ਵਿੱਚ ਚੰਗੀ ਤਰ੍ਹਾਂ ਦਾਲ ਦੇ ਰਚ ਜੂਗਾ। ਆਪਾਂ ਨੂੰ ਹਜੇ ਪਾਣੀ ਦੀ ਲੋੜ ਆ ਕਿਉਂਕਿ ਆਹ ਦਾਲ ਸੰਘਣੀ ਆ, ਇਸ ਕਰਕੇ ਥੋੜ੍ਹਾ ਜਿਹਾ ਪਾਣੀ ਹੋਰ ਪਾ ਦਈਏ ਆਪਾਂ। ਲਓ, ਆਪਾਂ ਪਾਣੀ ਪਾਤਾ। ਹੁਣ ਇਹਨੂੰ ਪੰਜ ਤੋਂ ਸੱਤ ਮਿੰਟ ਥੋੜ੍ਹੀ ਜਿਹੀ ਬਸ ਸਿਮ ਤੇ ਇਹਨੂੰ ਰਿੱਝ ਲੈਣ ਦਈਏ। ਲਓ ਜੀ, ਦੇਖੋ ਦਾਲ ਆਪਣੀ ਬਹੁਤ ਸੋਹਣੀ ਤਿਆਰ ਹੋ ਗਈ, ਕਲਰ ਵੀ ਬਹੁਤ ਸੋਹਣਾ ਆਇਆ ਵਾ। ਹੁਣ ਆਪਾਂ ਇਹਨੂੰ ਕਿਸੇ ਭਾਂਡੇ ਦੇ ਵਿੱਚ ਕੱਢਦੇ ਆ, ਹਨਾ। ਤੇ ਆਹ ਆਪਾਂ ਭਾਂਡੇ ਦੇ ਵਿੱਚ ਹੁਣ ਇਹਨੂੰ ਕੱਢ ਲੈਣਾ ਵਾ। ਤੇ ਫਿਰ ਤੁਹਾਡੀ ਮਰਜ਼ੀ ਆ, ਜੇ ਤੁਸੀਂ ਧਨੀਆ ਸਾਰੀ 'ਚ ਪਾਉਣਾ ਜਾਂ ਤੁਸੀਂ ਕੌਲੀ 'ਚ ਕੱਢ ਕੇ ਕਿਸੇ ਭਾਂਡੇ 'ਚ, ਡੋਂਗੇ 'ਚ ਕੱਢ ਕੇ ਫਿਰ ਪਾਉਣਾ, ਉਹ ਤੁਹਾਡੀ ਇੱਛਾ। ਜੇ ਤੁਸੀਂ ਰੱਖਣੀ ਹੁੰਦੀ ਆ ਤਾਂ ਭਾਵੇਂ ਤੁਸੀਂ ਦੂਜੀ ਸਾਰੀ 'ਚ ਨਾ ਧਨੀਆ ਪਾਓ ਤੇ ਜਿੰਨੀ ਕੁ ਤੁਸੀਂ ਖਾਣੀ ਆ ਉਨੀ ਕੁ 'ਚ ਧਨੀਆ ਪਾ ਲਓ। ਫਿਰ ਜਦੋਂ ਤੁਸੀਂ ਦੁਬਾਰਾ ਗਰਮ ਕਰੋਗੇ ਨਾ ਤੇ ਧਨੀਆ ਪਾਓਗੇ ਉਹਦੇ ਉੱਪਰ, ਤੇ ਉਹ ਐਂ ਲੱਗੂਗੀ ਵੀ ਫਰੈਸ਼ ਹੁਣੇ ਹੀ ਬਣਾਈ ਆ। ਆਹ ਆਪਾਂ ਇਹਦੇ ਉੱਤੇ ਹੁਣ ਧਨੀਆ ਪਾਉਂਦੇ ਹਾਂ ਜੀ। ਹੁਣ ਆਪਾਂ ਧਨੀਆ ਪਾਤਾ ਏ। ਤੁਸੀਂ ਵੀ ਮੇਰੇ ਤਰੀਕੇ ਨਾਲ ਦਾਲ ਨੂੰ ਬਣਾ ਕੇ ਦੇਖਿਓ, ਦਾਲ ਬਹੁਤ ਸੋਹਣੀ ਬਣਦੀ ਆ ਤੇ ਸਰਦੀ ਦੇ ਮੌਸਮ ਵਿੱਚ ਜ਼ਰੂਰ ਬਣਾ ਕੇ ਖਾਣੀ ਚਾਹੀਦੀ ਆ। ਤੁਸੀਂ ਮੇਰੇ ਚੈਨਲ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਸਬਸਕ੍ਰਾਈਬ ਕਰਿਓ ਪਲੀਜ਼। ਤੁਸੀਂ ਮੇਰੀ ਵੀਡੀਓ ਨੂੰ ਇੰਸਟਾਗ੍ਰਾਮ ਤੇ ਤੇ ਟਿਕਟੋਕ ਤੇ ਵੀ ਵੇਖ ਸਕਦੇ ਆ। Thank you so much. ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਨਾਲ।